ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ 'ਚ ਦੋ ਗੱਭਣਾਂ ਵਾ ਤੇ ਇੱਕ ਸੂਈ ਆ। ਸੂਈ ਦੀਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਵੇਖ ਗਿਆ ਪਹਿਲਾ ਮਾਲ ਫਿਰ?
ਮਾਲ ਵੇਖਿਆ ਪਹਿਲਾਂ, ਬਾਅਦ ਚ ਆਈ ਕੇ ਵਿਕੀ ਜਾਂਦਾ ਨਾਲ ਨਾਲ ਹੀ ਤਾਂ।
ਤੇ ਅੱਜ ਤੇ ਇੰਨੀ ਆ।
ਹਾਂਜੀ, ਤਿੰਨ ਜੀ ਵੜਾ ਜੀ ਕੋਲ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਫਿਰ
ਹਾਂਜੀ। ਨਾਮ ਆਪਣਾ ਮੇਜਰ ਸਿੰਘ, ਪਿੰਡ ਵਡਾਲਾ ਬੰਗ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਇਕਿਆਸੀ ਛਿਆਲੀ ਬਵੰਜਾ ਸੰਤਾਲੀ ਚੌਂਤੀ।
ਠੀਕ ਹੈ, ਤੇ ਅੱਜ ਗਾਵਾਂ ਹੀ ਆ ਤਿੰਨ ਸਿਰਫ ਹਨਾ ਅੱਜ?
ਹਾਂਜੀ। ਹਾਂਜੀ, ਤਿੰਨ ਗਾਵਾਂ, ਕੱਟੀ ਵੀ ਹੈਗੀ।
ਅੱਛਾ, ਕੱਟੀ ਵੀ ਹੈਗੀ ਆ।
ਹਾਂਜੀ, ਕੱਟੀ ਵੀ ਹੈਗੀ।
ਠੀਕ ਹੈ, ਉਹ ਤਾਂ ਇਹ ਵੀ ਹਰ ਵਾਰੀ ਕੋਈ ਨਾ ਕੋਈ ਕੱਟੀ ਵੱਛੀ ਕੋਈ ਨਾ ਕੋਈ ਹੁੰਦੀ ਹੁੰਦੀ ਜ਼ਰੂਰ।
ਹਾਂ, ਹਾਂਜੀ ਹਾਂਜੀ।
ਇਹ ਆ ਵੀ ਚਲੋ ਕੱਟੀਆਂ ਵੱਛੀਆਂ ਪਾਲਾਂਗੇ ਤੇ ਫੇਰ ਹੀ ਗਾਂ ਗਾਵਾਂ ਫੇਰ ਹੀ ਗਾਵਾਂ ਮੱਝਾਂ ਤਿਆਰ ਹੋਣੀਆਂ ਵਾ।
ਹਾਂ, ਫੇਰ ਹੀ ਗਾੜੀ ਡੰਗਰਾਂ ਗਾੜੀ ਆਉਣਗੀਆਂ। ਹਾਂਜੀ ਹਾਂਜੀ।
ਠੀਕ ਆ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਜਿਹੜੀ ਸੋਹਣੇ ਰੰਗ ਰੂਪ ਦੀ ਆ, ਕ੍ਰੋਸ 'ਚ ਆ ਗਾਂ ਜਿਹੜੀ।
ਹਾਂਜੀ।
ਕਿੰਨੇ ਕ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਥੱਲੇ ਨੌ ਕਿਲੋ ਜਸਟਾਂ ਵੀਰ ਜੀ।
ਅੱਛਾ, ਕਿੰਨੇ ਚਿਰ ਦੀ ਸੂਈ ਆ?
ਹਾਂਜੀ। ਸੂਈ ਨੂੰ ਵੀਹ ਦਿਨ ਹੋ ਗਏ ਸੂਈ ਨੂੰ ਭਾਜੀ, ਵੱਛੀ ਮਗਰ ਜੀ।
ਅੱਛਾ, ਵੀਹ ਦਿਨ ਹੋ ਗਏ। ਮਗਰ ਇਹਦੇ ਵੱਛੀ ਆ, ਵੱਛੀ ਜਰਸੀ ਆ, ਆਪ ਗਾਂ ਅਰਸ਼ਰ ਕ੍ਰੋਸ 'ਚ ਆ ਜਿਹੜੀ, ਬਾਕੀ ਆਪੇ ਸਮਝ ਲਾ ਲੈ ਜਿਹੜੀ ਵੀ ਆ।
ਹਾਂਜੀ।
ਤੇ ਆ ਥਾਣੇ ਦੇ ਦੇਖ ਸਕਦੇ ਜੀ, ਅੱਜ ਲੈ ਆਓ ਜੀ। ਬਾਕੀ ਇਹ ਆ ਵੀ ਸੋਹਣੇ ਰੰਗ ਰੂਪ ਦੀ ਆ ਤਰ੍ਹਾਂ। ਲੈ ਜਾ ਕਰੇ ਉਧਰ ਨੂੰ ਲੈ ਜਾ। ਨੌ ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਤੇ ਆਹ ਵੱਛੀ ਆ ਇਹਦੀ। ਚਲੋ ਲੈ ਜਾ ਬੰਦ। ਤੇ ਕਿੰਨਾ ਵੀਰ ਜੀ ਫਿਰ ਮੁੱਲ ਇਹਦਾ?
ਮੁੱਲ ਇਹਦਾ ਵੀ ਜੀ ਤੀਹ ਹਜ਼ਾਰ ਰੁਪਏ ਕਰਦੇ ਆ, ਅਠਾਈ ਹਜ਼ਾਰ ਦੇ ਦਾਂਗੇ।
ਅੱਛਾ, ਅਠਾਈ ਹਜ਼ਾਰ ਦੀ ਦੇ ਦੋਗੇ, ਬਾਕੀ ਮੌਕੇ ਤੇ ਹੋਰ ਕਰ ਦੋਗੇ,
ਹਾਂਜੀ ਹਾਂਜੀ, ਮੌਕੇ ਤੇ ਹੋਊਗਾ ਮਾਨ ਕੋਈ ਵੀਰ ਫੋਨ ਲਾਵੇ।
ਕੋਈ ਫੋਨ ਲਾਵੇ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਗਾਂ ਗੱਭਣ ਆ ਗਈ ਹੈ ਨਾ।
ਗਾਂ ਗੱਭਣ ਦੁੱਧ ਭਰ ਦੂ ਵੀਹ ਕਿਲੋ, ਵੀਹ ਕਿਲੋ ਦੁੱਧ ਭਰ ਦੂ ਗਾਂ, ਵੀਹ ਤੀਹ ਦਿਨ ਪੂਰੇ ਆ।
ਹਾਂਜੀ, ਅੱਛਾ, ਕੱਦ ਕਾਠ ਚੰਗਾ ਤਰ੍ਹਾਂ ਨਾਲ।
ਕਾਦਾ ਵੱਡੀ ਆ ਗਾਂ ਦੇ ਨਹੀਂ ਪੰਦਰਾਂ ਹਜ਼ਾਰ ਹੱਸੀ ਜਿਹੜਾ ਸਾਂਭ ਲੂ ਹੱਕ ਮਾਰੂ ਜਾ ਕੇ।
ਅੱਛਾ, ਠੀਕ ਹੈ ਜੀ।
ਹਾਂਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ, ਇੱਕ ਵਾਰੀ ਥਾਣੇ ਤੇ ਦੇਖ ਸਕਦੇ ਜੀ, ਚੰਗੇ ਗੈਪ ਤੇ ਆ ਜਿਹੜਾ ਥਾਣਾ, ਤੇ ਮਿਲਕ ਨੇ ਵੀ ਚੰਗੀ ਲੱਗੀ ਆ। ਲੈ ਆਓ ਜੀ, ਲੈ ਜਾ ਕਰੀ ਇੱਧਰ ਨੂੰ ਲੈ ਜਾ ਪੂਰੀ। ਬਾਕੀ ਉਤਨਾ ਕੱਦ ਕਾਠ ਚੰਗਾ ਵਾ, ਥੱਲਿਓਂ ਅਜੇ ਭਰਨੀ ਆ।
ਆਹ ਦੇਖ ਸਕਦੇ ਜੀ, ਬਾਕੀ ਹਵਾਨੇ ਤੋਂ ਢਿੱਲਾਂ ਢੁੱਲਾਂ ਚੰਗੀਆਂ ਵਾ ਤੇ ਚੰਗੀ ਭਰ ਜੂਗੀ।
ਜਿੱਦਾਂ ਮਰਜ਼ੀ ਕੋਈ
ਤੇ ਮੁੱਲ ਫਿਰ ਇਹਦਾ ਵੀਰ ਜੀ
ਮੁੱਲ ਵੀ ਜਿਹੜਾ ਹੁਣ ਕੱਚੀ ਖੜੂਗਾ ਇਹਦੀ ਪੰਤਾਲੀ ਹਜ਼ਾਰ ਦੀ, ਹੁਣ ਬਤਾਲੀ ਹਜ਼ਾਰ ਦੀ ਵੱਛੀ ਹੁਣ ਦੇ ਦਾਂਗੇ।
ਕਰ ਦੋ ਛੋਟ ਛਾਟ ਹੋਰ। ਅੱਛਾ, ਬਤਾਲੀ ਹਜ਼ਾਰ ਦੀ ਦੇ ਦੋਗੇ, ਬਾਕੀ ਉਨੀ ਕੀ ਛੋਟ ਮੌਕੇ ਤੇ ਹੋ ਜੂਗੀ ਹਨਾ।
ਹਾਂਜੀ, ਮੌਕੇ ਤੇ ਹੋ ਜੂਗੀ ਵੀਰ।
ਠੀਕ ਹੈ ਜੀ।
ਹਾਂਜੀ
ਤੇ ਆਹ ਦੇਖ ਸਕਦੇ ਹੈਗੀ ਕ੍ਰੋਸ ਪੰਚ ਆ। ਇਹ ਆ ਵੀ ਜੇ ਕਿਸੇ ਨੇ ਗੱਡੀ ਗੁੱਡੀ ਵਾਲੇ ਵੀਰ ਨੇ ਪਾਉਣੀ ਉਹਨਾਂ ਲਈ ਚੰਗੀਆਂ। ਹੁਣ ਸ਼੍ਰੀਨਗਰ ਦਾ ਵੀ ਸ਼ੁਰੂ ਹੋ ਗਿਆ ਵੈਸੇ ਤੇ।
ਹਾਂਜੀ।
ਆਹ ਜਿਹੜੀ ਹੁਣ
ਇਹ ਵੱਛੀ ਖੜਦੀ ਹਫਤਾ ਸੂਣ ਚ ਵੀਹ ਕਿਲੋ ਹੱਥੀਂ ਚੋਇਆ ਤੇ ਆਪਣੇ ਪਿੰਡੋਂ ਲਈ ਵੱਛੀ ਆਪਣੇ ਸੱਜਣ ਵੀਹ ਕਿਲੋ।
ਹਫਤਾ ਖੜਦੀ ਆ। ਕਿੰਨਾ ਚੋਇਆ ਦੁੱਧ? ਅੱਛਾ, ਵੀਹ ਲੀਟਰ ਦੁੱਧ ਇਹਨੇ ਚਵਾਇਆ।
ਹਾਂਜੀ, ਚੋਇਆ ਵੀਹ ਕਿਲੋ।
ਤੋਰੋ ਫਿਰ ਇੱਕ ਵਾਰੀ ਨੇ। ਬਾਕੀ ਤੁਸੀਂ ਆਪਣੀ ਸਮਝਣਾ ਵੇਖਣੀ ਆ। ਇੱਕ ਵਾਰੀ ਫੇਰ ਲੈ ਜਾਓ ਵੀਰ ਜੀ, ਚੰਗੀ ਤਰ੍ਹਾਂ ਦਿਖਾ ਦਈਏ ਫਿਰ। ਆ ਪੈਰ ਤੇ ਗੁੰਮੀ ਜਿਹੀ ਹੋਈ ਜੇ ਵੀਰ ਜੀ ਇਹਦੇ, ਛੋਟੀ ਹੁੰਦੀ ਤੇ ਉਹ ਮਾਸ ਜਿਹਾ ਵਧਿਆ ਵਾ ਅਗਲੇ ਪੈਰ ਤੇ।
ਇਹ ਗੁੰਮੀ ਨਿੱਕੀ ਹੁੰਦੀ ਤੋਂ ਜੀ ਇਹਦੇ ਮਾਂ ਜਦ ਛੋਟੀ ਹੁੰਦੀ ਵਧੀਆ ਜੀ, ਇਹ ਕੋਈ ਗੱਲ ਨਹੀਂ, ਪੀਣੀ ਲਾਉਂਦੀ ਕੋਈ ਨਹੀਂ ਲਾਉਂਦੀ।
ਬਾਕੀ ਤੋਰਾ ਤੋਰਾ ਬਿਲਕੁਲ ਓਕੇ ਆ।
ਹਾਂਜੀ,
ਦੂਰ ਤੋਂ ਇੱਕ ਵਾਰੀ ਦੇਖ ਸਕਦੇ ਹੋ, ਅਗਲੇ ਪਰਲੇ ਪਾਸੇ ਤਾਂ ਮਾਸ ਜਿਹਾ ਵਧਿਆ ਵਾ।
ਵਿਖਾ ਦੇ ਵੀ। ਹਾਂਜੀ,
ਉਹ ਦੇਖ ਸਕਦੇ, ਜੇ ਕਿਸੇ ਨੇ ਕਟਾਉਣਾ ਹੋਵੇ ਤਾਂ ਕੱਟਿਆ ਵੀ ਜਾਊਗਾ।
ਕੱਟੇ ਜਾ ਸਕਦਾ, ਲੇਕਿਨ ਮੈਂ ਕਿਹਾ ਇਹ ਕੰਮ ਗਿਆ ਜਾਂਦਾ ਨਹੀਂ ਕੱਟ ਦਾਂਗੇ, ਕੋਈ ਔਖੀ ਗੱਲ ਨਹੀਂ ਵੀਰ ਹੈਗੀ।
ਬਾਕੀ ਕੋਈ ਦਿੱਕਤ ਵੀ ਨਹੀਂ ਹੈਗੀ ਗਾਂ ਨੂੰ।
ਨਹੀਂ, ਕੋਈ ਦਿੱਕਤ ਨਹੀਂ ਜੀ, ਮੇਰੇ ਕੋਲ ਗਈ ਜੇ ਵੱਛੀ ਜੀ।
ਉਹ ਮਾਸ ਵਧਿਆ ਥੋੜਾ ਜਿਹਾ। ਤੇ ਮੁੱਲ ਫਿਰ ਇਹਦਾ?
ਬੋਲਦੇ ਵੀਰ ਜੀ ਵੱਛੀ ਦਾ ਗੁੰਮੀ ਜੀ ਨਾਂ ਦੀ ਪਚਵੰਜਾ ਹਜ਼ਾਰ ਦੀ ਵੱਛੀ ਵੇਚ ਦਈਦੀ ਹੈ, ਹੁਣ ਵੱਛੀ ਦੇਵਾਂਗੇ ਬਤਾਲੀ ਹਜ਼ਾਰ ਦੀ, ਬਤਾਲੀ ਦੇਵਾਂਗੇ ਭਾਵੇਂ ਕੋਈ ਆ ਲੈ ਜਾਏ।
ਹਾਂਜੀ। ਅੱਛਾ, ਇਹ ਵੀ ਪੰਤਾਲੀ ਦੀ ਦੇ ਦੇਣੀ। ਪੰਤਾਲੀ ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਹਾਂਜੀ,
ਠੀਕ ਹੈ। ਥਾਣੇ ਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਤੇ ਕੱਟੀ ਰਹਿ ਗਈ ਇੱਕ, ਉਹ ਵੀ ਦਿਖਾ ਦਈਏ ਨਾ।
ਬਾਕੀ ਠੰਡੀ ਸੀ ਰਹਿ ਪੂਰੀ। ਹਾਂਜੀ,
ਕੱਟੀ ਯਾਰ ਕੀ ਚੰਗੀ ਤਗੜੀ ਲੱਭ ਲਿਆਂਦੀ ਜੇ।
ਆ ਕੱਢੀ ਨਹੀਂ ਜੀ ਜਾਰੀ ਮੈਂ ਜੀ ਲੈ ਲਾਂਗੇ। ਬਾਕੀ ਨਸਲ ਤੋਂ ਚੰਗੀ ਕੁੰਡੀ ਹੁਣੇ ਹੋਣ ਦੀ ਵੇਖੋ, ਨਸਲ ਚੰਗੀ ਹੈ ਤੇ ਕਾਲੀ ਸ਼ਾਹ ਸਾਰੀ।
ਅੱਛਾ, ਠੀਕ ਹੈ। ਕਿੰਨਾ ਮੁੱਲ ਫਿਰ ਇਹਦਾ?
ਇਹ ਦਾ ਛੇ ਹਜ਼ਾਰ ਦੀ।
ਛੇ ਹਜ਼ਾਰ ਦੀ। ਇਹ ਕਰਨਾ ਕੋਈ ਮੌਕੇ ਮੌਕੇ ਤੇ ਕੀ ਕਰਨਾ, ਹੁਣੇ ਹੀ ਕਰ ਦੋ ਜੋਗ।
ਹਾਂਜੀ, ਬਾਕੀ ਮੌਕੇ ਪੰਜ ਹਜ਼ਾਰ ਦੀ ਪੂਰੀ ਦੇ ਦਾਂਗੇ ਫਿਰ।
ਅੱਛਾ, ਹੁਣ ਵੀ ਮੌਕਾ ਹੀ ਆ ਗਏ।
ਹਾਂਜੀ ਹਾਂਜੀ,
ਹਾਂ, ਦੇਖ ਸਕਦੇ ਥੱਲੇ ਹੈ ਛੋਟੀ ਆ ਜੇ।
ਨਸਲ ਨੂੰ ਚੰਗੀ, ਬਾਕੀ ਸਾਂਭ ਜਿਹੜਾ ਵੀਰ।
ਪੰਜ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਾਂਗੇ। ਤੇ ਬਾਕੀ ਚਲੋ ਕੋਈ ਵੀਰ ਆਪਣਾ ਵੇਚ ਚਾਖ ਕੇ ਲੈ ਜੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਦੇ ਨਾਲ।
ਹਾਂ।
ਪਿੰਡ ਬਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ।